ਹਾਂਜੀ ਸਰ, ਅੱਜ ਤਖਤ ਸਾਹਿਬ ਤੇ ਮੱਥਾ ਟੇਕਣ ਆਏ ਹੋ, ਆਗਾਜ਼ ਸ਼ੁਰੂ ਕੀਤਾ ਚੋਣਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਸਿੱਖ ਹੋਣ ਦੇ ਨਾਤੇ, ਨਿਮਾਣਾ ਹੋਣ ਦੇ ਨਾਤੇ ਸਾਡਾ ਵੱਡੀ ਓਟ ਸਾਡੀ ਗੁਰੂ ਸਾਹਿਬ ਦੀ, ਉਹ ਤੋਂ ਲੈ ਕੇ ਤੁਰਦੇ ਆ ਕੋਈ ਵੀ ਕਾਰਜ ਹੋਵੇ।
ਨੀਵਾਂ ਕਰ ਲੈ ਯਾਰ, ਆ ਫੜ ਲੈ
ਤੋ ਆਪਣੇ ਮਾਲਵੇ 'ਚ ਹੀ ਹੈ ਤਖਤ ਦਮਦਮਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਅੱਜ ਗੁਰੂ ਦਾ ਦਰਜਾ ਮਿਲਿਆ, ਉਹਨੇ ਸੰਪਾਦਨਾ ਕੀਤੀ ਹੈ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਹੋਰਾਂ ਤੋਂ ਕਰਵਾਈ ਗਈ। ਔਰ ਉਸ ਸਥਾਨ ਤੇ ਜਿਹਨੂੰ ਪੰਜਵਾਂ ਤਖਤ ਵੀ ਕਿਹਾ ਜਾਂਦਾ ਹੈ ਸਿੱਖ ਪੰਥ ਦਾ, ਮੈਂ ਆਪਣੇ ਸਾਰੇ ਸਾਥੀਆਂ ਨਾਲ, ਜਿਹਦੇ ਚ MLA ਸਾਹਿਬਾਨ, ਪਾਰਟੀ ਦੇ ਪ੍ਰਧਾਨ ਔਰ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਨਾਲ ਹੀ ਹੋਰ ਪਤਵੰਤੇ ਸੱਜਣ, ਵਲੰਟੀਅਰ, ਚੇਅਰਮੈਨ ਸਾਹਿਬਾਨ Punjab ਦੇ ਬਹੁਤ ਸਾਰੀਆਂ ਕਾਰਪੋਰੇਸ਼ਨਾਂ, ਬੋਰਡਾਂ ਦੇ, ਸੋ ਸਾਰੇ ਰਲ ਮਿਲ ਕੇ ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਲਈ ਅਸੀਂ ਸਾਰੇ ਨਿਮਾਣੇ ਬਣ ਕੇ ਆਏ ਹਾਂ।
ਮਾਈਕ ਸਿੱਧੇ।
ਜਰਵਾਣਿਆਂ ਨਾਲ ਸਾਡੀ ਜੰਗ ਹੈ, ਸਤਿਗੁਰੂ ਮਿਹਰ ਕਰਨ, ਉਹਨਾਂ ਨੇ ਹਮੇਸ਼ਾ ਗਰੀਬ ਦੀ ਬਾਂਹ ਫੜੀ ਹੈ, ਤੋ ਸਾਨੂੰ ਇਸ ਵੱਡੇ ਮੋਰਚੇ 'ਚ ਫਤਿਹ ਬਖਸ਼ਣ।
ਖੁੱਡੀਆਂ ਸਾਹਿਬ, ਭਾਜਪਾ ਨੇ ਇਕੱਲਿਆਂ ਚੋਣ ਲੜਨ ਦਾ ਐਲਾਨ ਕਰ ਦਿੱਤਾ।
ਦੇਖੋ ਜੀ, ਅਸੀਂ ਤਾਂ ਆਪ ਇਕੱਲੇ ਹੀ ਲੜਦੇ ਹਾਂ ਤੇ ਕੋਈ ਗੱਲ ਨਹੀਂ, ਕੋਈ ਇਕੱਲਾ ਲੜਦਾ, ਦੋ ਲੜਦਾ, ਮੈਨੂੰ ਉਹਨਾਂ ਗੱਲਾਂ ਨਾਲ ਕੋਈ ਨਹੀਂ, ਕਿਉਂਕਿ ਇਹ ਜਿਹੜੀ ਸਾਰੀ ਲੋਕਾਂ ਦੇ, ਸੰਗਤ ਤੇ ਜਨਤਾ ਦੇ ਹੱਥ ਵਿੱਚ ਆ ਜਾਂਦੀ ਹੈ। ਸੋ ਮੈਂ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਜੀ ਹੋਰਾਂ ਵੱਲੋਂ, ਭਗਵੰਤ ਮਾਨ ਜੀ ਹੋਰਾਂ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ, Punjab ਦੇ ਲੋਕਾਂ ਵੱਲੋਂ ਮੈਂ ਇਸ ਲੋਕ ਸਭਾ ਹਲਕੇ ਲਈ ਉਮੀਦਵਾਰ ਹੈ। ਮੇਰੇ ਲਈ ਉਹ BJP ਆ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ, ਕਾਂਗਰਸ ਪਾਰਟੀ ਆ ਜਾਂਦੀ ਹੈ, ਉਮੀਦਵਾਰ ਕੋਈ ਆ ਜਾਂਦਾ ਹੈ, ਮੈਨੂੰ ਉਸ ਗੱਲ ਨਾਲ ਨਹੀਂ ਕਦੇ ਕਿਸੇ ਦਾ ਨਾਂ ਲਿਆ ਜਾਂਦਾ, ਕਿਉਂਕਿ ਚੋਣਾਂ 'ਚ ਹਰ ਇੱਕ ਦਾ ਹੱਕ ਹੈ, ਕੋਈ ਵੀ ਲੜ ਸਕਦਾ।
ਸਾਹਮਣੇ।
ਜੋ ਆਊਗਾ ਉਹਨਾਂ ਦੀ ਹੈ ਔਰ ਲੋਕਾਂ ਨੇ ਵੱਡਾ ਫੈਸਲਾ ਕਰਨਾ, ਜਨਤਾ ਨੇ ਫੈਸਲਾ ਕਰਨਾ। ਮੈਂ ਜਨਤਾ ਦੇ ਸੇਵਾ ਵਿੱਚ ਹਾਜ਼ਰ ਹਾਂ।
ਖੁੱਡੀਆਂ ਸਾਹਿਬ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਰਾਜਨੀਤੀ ਨੂੰ ਲੈ ਕੇ, ਬੜਾ ਆਪਸ ਵਿੱਚ ਜਿਹੜਾ ਫਰਕ ਪੈ ਰਿਹਾ ਹੈ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਤੁਹਾਡੇ ਦਿੱਲੀ ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਨੇ?
ਦੇਖੋ ਜੀ, ਜਿਹੜੀ ਸੈਂਟਰ ਵਿੱਚ ਰਾਜ ਕਰਦੀ ਭਾਜਪਾ ਹੈ, ਉਹਨਾਂ ਵੱਲੋਂ ਕੋਈ ਵੀ ਵਿਰੋਧੀ ਆ ਉਹਨੂੰ ਵਿਰੋਧੀ ਪਾਰਟੀ ਦਾ ਉਹਨੂੰ ਦਬਾਇਆ ਜਾ ਰਿਹਾ ਹੈ ਕਿਸੇ ਤੇ ਵੀ ਬਿਨਾਂ ਮਤਲਬ। ਜਿਵੇਂ ਇਲੈਕਸ਼ਨ ਚੱਲ ਪਏ ਤਾਂ ਉਹਦੇ ਕਦੇ ਵੀ ਜਦੋਂ ਸਿਆਸੀ ਬੰਦੇ ਹੁੰਦੇ, ਹਾਲਾਂਕਿ ਇੱਕ ਨੈਸ਼ਨਲ ਪਾਰਟੀ ਹੈ ਜਿਹਦੇ ਪ੍ਰਧਾਨ ਜੀ ਨੇ ਕੇਜਰੀਵਾਲ ਜੀ, ਜਿਨ੍ਹਾਂ ਦਾ ਰਾਜ ਦਿੱਲੀ ਵਿੱਚ ਹੈ, ਮੁੱਖ ਮੰਤਰੀ ਹੈ, ਜਿਨ੍ਹਾਂ ਦੇ ਸਾਥੀ ਜਿਨ੍ਹਾਂ ਦੀ ਅਗਵਾਈ 'ਚ ਹੀ Punjab ਵਿੱਚ ਰਾਜ ਕਰਦੀ ਹੈ। 10 ਸਾਡੇ ਰਾਜ ਸਭਾ ਦੇ ਮੈਂਬਰ ਹੈ, ਇੱਕ ਲੋਕ ਸਭਾ ਵਿੱਚ ਵੀ ਹੈ, ਸਾਡੇ ਬਾਹਰਲੇ ਸੂਬਿਆਂ ਵਿੱਚ ਵੀ MLA ਸਾਹਿਬਾਨ ਨੇ, ਔਰ ਉਸ ਬੰਦੇ ਨੂੰ ਕਦੇ ਵੀ ਬਾਅਦ ਵਿੱਚ ਬੁਲਾਇਆ ਜਾ ਸਕਦਾ ਸੀ। ਕੋਈ ਐਂਟੀ ਨੇਸ਼ਨ ਕੰਮ ਤਾਂ ਕੀਤਾ ਨਹੀਂ ਸੀ, ਕੋਈ ਬੰਬ ਬਰੂਦ ਉਹਨਾਂ ਦੇ ਕੋਲ ਹੋਵੇ ਤਾਂ ਹੁਣੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨਾ। ਸੋ ਉਹ ਸ਼ਾਇਦ ਸਮਝਦੇ ਆ ਵੀ ਅਸੀਂ ਚੋਣ ਵਿੱਚ ਖਰਲ ਪਾ ਲਾਂਗੇ, ਇਹ ਕਦੇ ਵੀ ਨਹੀਂ ਉਹ ਮਨਸੂਬੇ ਉਹਨਾਂ ਦੇ ਪੂਰੇ ਹੋ ਸਕਦੇ।
ਜਿਸ ਤਰ੍ਹਾਂ ਜਾਖੜ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅਕਾਲੀ ਦਲ ਨਾਲ ਰਲ ਕੇ ਚੋਣ ਨਹੀਂ ਲੜਾਂਗੇ, ਉਹਨਾਂ ਦਾ ਬਿਆਨ ਆ ਗਿਆ, ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਵੇਖੋ ਜੀ, ਉਹਦੇ 'ਚ ਜਾਖੜ ਸਾਹਿਬ ਨੇ ਜੋ ਬਿਆਨ ਦਿੱਤਾ ਉਹਨਾਂ ਮੁਤਾਬਕ ਹੋ ਸਕਦਾ ਪਾਰਟੀਆਂ ਨੇ ਕਿਸੇ ਨਾਲ ਸਮਝੌਤਾ ਕਰਨਾ, ਕਿਸੇ ਨਾਲ ਰਲ ਕੇ ਲੜਨਾ, ਕਿਸੇ ਨੇ ਅੱਡੋ ਅੱਡ ਲੜਨਾ, ਉਹ ਉਹਨਾਂ ਦੀ ਆਪਣੀ ਆਪਣੀ ਖੁਆਇਸ਼।
ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ Punjab ਦੀ ਰਾਜਨੀਤੀ ਤੇ ਅਸਰ ਦੇਖਣ ਨੂੰ ਮਿਲੂਗਾ?
Punjab ਦੇ ਲੋਕਾਂ ਨੇ ਸਗੋਂ ਹਮਦਰਦੀ ਪ੍ਰਗਟ ਕੀਤੀ ਹੈ ਵੀ ਇਹ ਇੱਥੋਂ ਤੱਕ ਦੂਸਰੀਆਂ ਪਾਰਟੀਆਂ ਵਾਲੇ ਵੀ ਇਹ ਸਮਝਣ ਲੱਗੇ ਆ ਵੀ ਜੇ ਐਂ ਲੋਕਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕਿਸੇ ਨੂੰ ਵੀ ਕਿਤੇ ਵੀ ਫੜ ਸਕਦੇ।
ਤੁਸੀਂ ਅੱਜ
ਤੇ 31 ਨੂੰ
ਖੁੱਡੀਆਂ ਸਾਹਿਬ, 31 ਤਰੀਕ ਦਾ ਵਿਰੋਧ
ਆਗਾਜ਼ ਕਰ ਰਹੇ ਹੋ, ਮੁੱਦੇ
ਜਾ ਰਹੇ ਹੋ ਜੀ ਫਿਰ?
ਰੱਖਿਆ।
ਕੀ ਰਹਿਣਗੇ ਜੀ? ਮੁੱਦੇ ਕੀ ਰਹਿਣਗੇ ਅੱਜ?
ਦੇਖੋ ਜੀ, ਅਸੀਂ ਤਾਂ Punjab ਦੇ ਲੋਕ ਹਾਂ, ਬਹੁਤ ਲੰਮੇ ਸਮੇਂ ਬਾਅਦ ਸਾਨੂੰ Punjab ਦੇ ਲੋਕਾਂ ਨੇ ਆਪਣਾ ਸਮਝ ਕੇ 92 ਲੋਕਾਂ ਨੂੰ MLA ਬਣਾਇਆ, ਸਾਡੀ ਸਰਕਾਰ ਬਣਾਈ। Punjab ਦੀ ਸਰਕਾਰ Punjab ਦੇ ਲੋਕਾਂ ਦੇ ਹਿੱਤ ਵਿੱਚ ਦਿਨ ਪ੍ਰਤੀ ਦਿਨ, ਤੁਸੀਂ ਆਪ ਜਾਣਦੇ ਹੋ ਪਿਛਲੀਆਂ ਸਰਕਾਰਾਂ ਦੀ ਵੀ ਕਿ ਲਾਸਟ ਸਮੇਂ 'ਚ ਆ ਕੇ ਹਰ ਇੱਕ ਦੀ ਸ਼ੁਰੂਆਤ ਕਰਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚਾਹੇ ਨੌਕਰੀਆਂ ਦੀ ਗੱਲ ਹੈ, 42-43 ਹਜ਼ਾਰ ਹੋ ਗਈਆਂ ਨੇ, ਔਰ ਜੇ ਬਿਜਲੀ ਦੀ ਵੀ 600 ਯੂਨਿਟ, ਜਿਹਦੇ ਨਾਲ ਹਰ ਇੱਕ ਘਰ ਨੂੰ ਬਹੁਤ ਵੱਡਾ ਫਾਇਦਾ ਹੁੰਦਾ, 4-5 ਹਜ਼ਾਰ ਰੁਪਏ ਦਾ ਘਰ ਦੀ ਕਬੀਲਦਾਰੀ, ਬੱਚਿਆਂ ਦੀ ਫੀਸ ਹੋ। ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਆ, ਵੱਡਾ ਫਾਇਦਾ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ ਉਹਦੇ ਵਿੱਚੋਂ ਹੋ ਰਿਹਾ। ਸਕੂਲਾਂ ਦਾ ਵੀ ਸੁਧਾਰ ਕੀਤਾ ਜਾਂਦਾ, ਲੱਗੇ ਹੋਏ ਆ, ਥੋੜਾ ਸਮਾਂ ਉਹ।
ਕਿਸਾਨ ਆਗੂ ਮਿਲੇ ਨੇ ਜੀ ਤੁਹਾਨੂੰ ਹੁਣ ਅੱਜ ਤੁਸੀਂ ਇੱਥੇ ਨਤਮਸਤਕ ਹੋਏ, ਕੀ ਕੀ ਮੰਗ ਰੱਖੀ ਹੈ ਤੁਹਾਡੇ ਵੱਲੋਂ?
ਜੀ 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 ਕਿਸਾਨ ਆਗੂਆਂ ਦੀ ਇੱਕ ਸੀ ਜੀ, ਕੋਈ ਇੱਥੋਂ ਪਾਈਪਲਾਈਨ ਲੰਘੀ ਆ, ਕਈ ਥਾਂ ਮੁਆਵਜ਼ਾ ਦੇ ਦਿੱਤਾ ਗਿਆ ਤੇ ਕਈ ਥੋੜਾ ਉਹਨਾਂ ਦਾ ਰਹਿ ਗਿਆ।
ਮਾਈਕ ਅੱਗੇ ਕਰ।
ਮੈਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਜਿਹੜੀ ਵੀ ਅਥਾਰਟੀ ਕੋਲੇ ਜਾਣਾ ਹੋਇਆ, ਕਿਉਂਕਿ ਜੇ ਆਸੇ-ਪਾਸੇ ਉਹ ਮਿਲਿਆ ਤਾਂ ਇੱਥੇ ਵੀ ਮਿਲੂ।
ਖੁੱਡੀਆਂ ਸਾਹਿਬ, 31 ਤਰੀਕ ਦਾ ਕੀ ਪ੍ਰੋਗਰਾਮ ਹੈਗਾ ਉੱਥੇ?
32 ਤਰੀਕ ਨੂੰ ਜੀ ਰਾਮਲੀਲਾ ਮੈਦਾਨ ਵਿੱਚ ਵੱਡੀ ਜਿਹੜੀ ਰੋਸ ਰੈਲੀ ਆਮ।
ਪ੍ਰੋਟੈਸਟ ਦਾ?